ਟੂਰਨਾਮੈਂਟ ਉਲੰਪੀਅਨ ਜਰਨੈਲ ਸਿੰਘ ਦੀ ਮਿੱਠੀ ਯਾਦ ਨੂੰ 21ਵਾਂ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿੱਥੇ ਇਸ ਖੇਡ ਮੈਦਾਨ ਦੇ ਵਿੱਚ ਨਾਮੀ ਖਿਡਾਰੀ ਆ ਕੇ ਖੇਡ ਦਾ ਵਧੀਆ ਪ੍ਰਦਰਸ਼ਨ ਦਿਖਾਉਂਦੇ ਆ ਤੇ ਸਾਡੇ NRI ਵੀਰ ਵਿਦੇਸ਼ ਤੋਂ ਚੱਲ ਕੇ ਆ ਕੇ ਉਹ ਬਹੁਤ ਵੱਡਾ ਯੋਗਦਾਨ ਇਸ ਟੂਰਨਾਮੈਂਟ 'ਚ ਪਾਉਂਦੇ ਆ। ਅੱਜ ਜਿਹੜੀਆਂ ਗੇਮਾਂ ਬਹੁਤ ਹੀ ਜ਼ਰੂਰੀ ਆ। ਪੁਰਾਣੇ ਸਮੇਂ ਹੁੰਦੇ ਸੀਗੇ, ਬੱਚਿਆਂ ਨੇ ਖੇਡਣ ਜਾਣਾ, ਉਹਨਾਂ ਵਾਸਤੇ ਬਨੈਣਾਂ ਦਿੰਦੇ ਹੁੰਦੇ ਸੀਗੇ, ਤੇ ਹੁਣ ਅੱਜ ਜਿਹੜੇ ਬੱਚੇ ਫੁੱਟਬਾਲ ਦਾ ਵਧੀਆ ਪ੍ਰਦਰਸ਼ਨ ਦਿਖਾਉਂਦੇ ਆ, ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚੋਂ ਸਿਲੈਕਟ ਕਰ ਲਿਆ ਜਾਂਦਾ। ਔਰ ਜਿਹੜੇ ਹਿੰਦੁਸਤਾਨ ਦੇ ਵੱਡੇ ਕਲੱਬ ਆ, ਉਹਨਾਂ ਕਲੱਬਾਂ ਦੇ ਵਿੱਚ ਸਾਡਾ ਮਾਲਪੁਰ ਗੜ੍ਹਸ਼ੰਕਰ ਇਸ ਇਲਾਕੇ ਦੇ ਨੌਜਵਾਨ ਖੇਡ ਦਾ ਵਧੀਆ ਪ੍ਰਦਰਸ਼ਨ ਦਿਖਾਉਂਦੇ ਆ ਤੇ ਕਰੋੜਾਂ ਰੁਪਇਆ ਸੈਲਰੀ ਉਹ ਲੈ ਕੇ ਆਪਣੇ ਪਰਿਵਾਰਾਂ ਵਾਸਤੇ ਆਉਂਦੇ ਆ ਤੇ ਤਾਂਹੀਓ ਨੌਕਰੀਆਂ ਵੀ ਮਿਲਦੀਆਂ। ਉਹਦੇ ਵਾਸਤੇ ਜਿਹੜੀਆਂ ਸਾਡੇ NRI ਵੀਰ ਇਹ ਜਿਹੜੇ ਕਲੱਬ ਬਣੇ ਆ, ਕਮੇਟੀਆਂ ਦਾ ਬਹੁਤ ਵੱਡਾ ਯੋਗਦਾਨ ਆ। ਸਰਦਾਰ ਦਰਸ਼ਨ ਸਿੰਘ ਜੀ ਪਿੰਕਾ, ਜਿਨ੍ਹਾਂ ਨੇ ਇਹ ਸਟੇਡੀਅਮ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਸੀ, ਉਹਨਾਂ ਦੀ ਮਾਤਾ ਨੂੰ ਸਮਰਪਿਤ ਇਹ ਅੱਜ ਫੁੱਟਬਾਲ ਟੂਰਨਾਮੈਂਟ ਜਿਹੜਾ ਇਹ ਕਰਵਾਇਆ ਜਾ ਰਿਹਾ। ਤੇ ਮੈਂ ਜਿੱਥੇ NRI ਵੀਰਾਂ ਦਾ ਬਹੁਤ ਧੰਨਵਾਦ ਕਰਦਾ, ਉੱਥੇ ਆਪਣੇ ਕਲੱਬ ਦੇ ਸਾਰੇ ਅਹੁਦੇਦਾਰਾਂ ਦਾ ਧੰਨਵਾਦ ਕਰਦਾ, ਜਿਹੜੇ ਬਹੁਤ ਮਿਹਨਤ ਕਰਕੇ ਹਰ ਸਾਲ ਵਧੀਆ ਢੰਗ ਦੇ ਨਾਲ ਫੁੱਟਬਾਲ ਟੂਰਨਾਮੈਂਟ ਕਰਾਉਂਦੇ ਆ। ਤੇ ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ। ਜਿਨ੍ਹਾਂ ਟੀਮਾਂ ਨੇ ਇੱਥੋਂ ਖੇਡ ਕੇ ਜਿੱਤ ਪ੍ਰਾਪਤ ਕਰਕੇ ਜਾਣਾ, ਉਹਨਾਂ ਨੂੰ ਵੀ ਸਾਰਿਆਂ ਨੂੰ ਵਧਾਈ ਆ। ਆਸ ਕਰਦੇ ਹਾਂ ਕਿ ਜਿਹੜਾ ਫੁੱਟਬਾਲ ਟੂਰਨਾਮੈਂਟ ਆ, ਅਕਾਲ ਪੁਰਖ ਕਿਰਪਾ ਕਰਨ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਹਮੇਸ਼ਾ ਅਸੀਂ ਇਹ ਉਲੰਪੀਅਨ ਜਰਨੈਲ ਸਿੰਘ ਦੀ ਯਾਦ ਨੂੰ ਹਮੇਸ਼ਾ ਤਾਜ਼ਾ ਰੱਖ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਸਾਰਿਆਂ ਤੋਂ ਪਹਿਲਾਂ ਤਾਂ ਜਿਹੜੀ ਸਰਦਾਰ ਜਰਨੈਲ ਸਿੰਘ ਮੈਮੋਰੀਅਲ ਟੂਰਨਾਮੈਂਟ ਕਮੇਟੀ ਆ, ਉਹਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਅੱਜ ਉਹ 21ਵਾਂ ਟੂਰਨਾਮੈਂਟ ਸਰਦਾਰ ਜਰਨੈਲ ਸਿੰਘ ਉਲੰਪੀਅਨ ਦੀ ਯਾਦ ਵਿੱਚ ਕਰਾਉਣ ਜਾ ਰਹੇ ਆ। ਔਰ ਮੈਂ ਸਮਝਦਾ ਕਿ ਅੱਜ ਜਿਹੜਾ ਟੂਰਨਾਮੈਂਟ ਹੈ, ਇਹ ਇੰਡੀਆ ਲੈਵਲ ਦੇ ਉੱਤੇ ਜਿਹੜਾ ਹੈ ਉਹ ਨਿਮਾਣਾ ਖੱਟ ਚੁੱਕਾ ਹੈ। ਔਰ ਤਿੰਨ ਕੈਟਾਗਰੀਜ਼ ਦੇ ਵਿੱਚ ਇਹ ਮੈਚ ਕਰਾਉਂਦੇ ਨੇ ਹਰੇਕ ਸਾਲ, ਜਿੱਥੇ ਜਿਹੜਾ ਹੈ ਪਹਿਲਾਂ ਕਲੱਬਸ ਦੇ ਮੈਚ ਨੇ, ਉਹਦੇ ਨਾਲ ਹੀ ਜਿਹੜੇ ਨੇ ਉਹ ਕਾਲਜ ਲੈਵਲ ਦੇ ਮੈਚ ਨੇ, ਤੇ ਇਸ ਦੇ ਨਾਲ ਹੀ ਜਿਹੜੇ ਹੈਗੇ ਪੇਂਡੂ ਲੈਵਲ ਦੇ ਜਿਹੜੇ ਇਸ ਇਲਾਕੇ ਦੀਆਂ ਟੀਮਾਂ ਨੇ, ਉਹਨਾਂ ਦੇ ਮੈਚ ਕਰਵਾਉਂਦੇ ਨੇ। ਤੇ ਮੈਂ ਸਮਝਦਾ ਕਿ ਇਹਨਾਂ ਦਾ ਉਪਰਾਲਾ ਬਹੁਤ ਵੱਡਾ, ਸਰਦਾਰ ਜਰਨੈਲ ਸਿੰਘ ਜੀ, ਜਿਨ੍ਹਾਂ ਨੇ ਇੰਡੀਆ ਦੀ ਫੁੱਟਬਾਲ ਦੇ ਜਿਹੜਾ ਨਾਂ ਦੁਨੀਆ ਭਰ 'ਚ ਰੌਸ਼ਨ ਕੀਤਾ ਔਰ ਉਚੇਚੇ ਤੌਰ 'ਤੇ ਸਾਡੇ ਇਸ ਇਲਾਕੇ ਦਾ ਨਾਂ ਰੌਸ਼ਨ ਕੀਤਾ, ਤੇ ਉਹਨਾਂ ਦੀ ਯਾਦ ਵਿੱਚ ਜਿਹੜਾ ਟੂਰਨਾਮੈਂਟ ਹਰ ਸਾਲ ਕਰਾਇਆ ਜਾਂਦਾ ਹੈ। ਔਰ ਮੈਂ ਸਮਝਦਾ ਕਿ ਇਹਨਾਂ ਦੇ ਇਸ ਉਪਰਾਲੇ ਨਾਲ ਵੱਡੇ ਪੱਧਰ 'ਤੇ ਜਿਹੜੇ ਖਿਡਾਰੀ ਨੇ, ਉਹਨਾਂ ਨੂੰ ਉਤਸ਼ਾਹ ਮਿਲਦਾ ਹੈ ਔਰ ਨਵੇਂ ਜਿਹੜੇ ਖਿਡਾਰੀ ਨੇ ਉਸ ਇਲਾਕੇ ਦੇ ਵਿੱਚ ਪੈਦਾ ਹੋ ਰਹੇ ਨੇ ਔਰ ਵੱਡੇ ਪੱਧਰ ਦੇ ਉੱਤੇ ਇੰਡੀਆ ਦੀਆਂ ਵੱਖ-ਵੱਖ ਕਲੱਬਾਂ ਦੇ ਵਿੱਚ ਖੇਡਣ ਦਾ ਉਹਨਾਂ ਨੂੰ ਮੌਕਾ ਮਿਲ ਰਿਹਾ। ਸੋ ਮੈਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੂਰਨਾਮੈਂਟ ਉਲੰਪੀਅਨ ਜਰਨੈਲ ਸਿੰਘ ਦੀ ਮਿੱਠੀ ਯਾਦ ਨੂੰ 21ਵਾਂ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿੱਥੇ ਇਸ ਖੇਡ ਮੈਦਾਨ ਦੇ ਵਿੱਚ ਨਾਮੀ ਖਿਡਾਰੀ ਆ ਕੇ ਖੇਡ ਦਾ ਵਧੀਆ ਪ੍ਰਦਰਸ਼ਨ ਦਿਖਾਉਂਦੇ ਆ ਤੇ ਸਾਡੇ NRI ਵੀਰ ਵਿਦੇਸ਼ ਤੋਂ ਚੱਲ ਕੇ ਆ ਕੇ ਉਹ ਬਹੁਤ ਵੱਡਾ ਯੋਗਦਾਨ ਇਸ ਟੂਰਨਾਮੈਂਟ 'ਚ ਪਾਉਂਦੇ ਆ। ਅੱਜ ਜਿਹੜੀਆਂ ਗੇਮਾਂ।